ਹੈਲੋ, ਹਾਂ, ਕੀ ਹਾਲ ਆ?
ਉਹ ਹਾਲ ਨੂੰ ਛੱਡ, ਦੱਸ ਕਿੱਥੇ ਆ?
ਉਹ ਜਾਣਾ ਕਿੱਥੇ, ਇੱਥੇ ਘਰੇ ਹੀ ਨੂਡਲ ਖਾਣ ਡਿਆਂ ਗਾ।
ਦੋ ਤਿੰਨ ਹਜ਼ਾਰ ਰੁਪਇਆ ਹੈਗਾ?
ਆਹੋ ਹੈਗਾ ਦੋ ਤਿੰਨ ਹਜ਼ਾਰ, ਕੀ ਕਰਨਾ?
ਅੱਜ ਜਾਣਾ ਤਾਂ ਨਹੀਂ ਕਿਤੇ? ਠੀਕ ਆ, ਆਪਾਂ ਜਾਣਾ ਕਿਤੇ।
ਉਹ ਕਿੱਥੇ ਜਾਣਾ ਵਾ?
ਆ ਕੇ ਦੱਸਦਾ।
ਠੀਕ ਆ, ਆ ਜਾ ਆ ਜਾ।
ਹਾਂ, ਛੇਤੀ ਦੱਸ ਕਿੱਥੇ ਜਾਣਾ? ਤੈਨੂੰ ਪਤਾ ਹੀ ਹੋਣਾ ਆ ਕਿ ਫਲਾਣੇ ਸ਼ਹਿਰ ਦੇ ਵਿੱਚ ਗ੍ਰੇ ਪ੍ਰਾਈਡ ਵਾਲੀ ਰੈਲੀ ਹੋਣੀ ਸੀ ਤੇ ਸ਼ਹਿਰ ਵਾਲਿਆਂ ਨੇ ਉਹ ਰੈਲੀ ਬੰਦ ਕਰਾਤੀ। ਹੁਣ ਉਹੀ L G B T ਵਾਲਿਆਂ ਨੇ ਰੈਲੀ ਫਲਾਣੇ ਸ਼ਹਿਰ ਦੇ ਵਿੱਚ ਕਰਨੀ ਆ ਤੇ ਆਪਾਂ ਅੱਜ ਉੱਥੇ ਹੀ ਜਾਣਾ ਆ। ਨਾ, ਉਹ ਤਾਂ ਯਾਰ ਹੋਰ ਹੀ ਤਰ੍ਹਾਂ ਦੇ ਬੰਦਿਆਂ ਦੀ ਪਰੇਡ ਆ, ਉੱਥੇ ਜਾ ਕੇ ਬਦਨਾਮੀ ਕਰਾਉਣੀ ਆ। ਨਾ, ਮੈਂ ਤੇ ਨਹੀਂ ਜਾਂਦਾ। ਉਹ ਕਾਹਦੀ ਬਦਨਾਮੀ? ਤੂੰ ਕੀ ਸੋਚਦਾ ਲੋਕ ਸਾਨੂੰ ਵੀ ਉਸੇ ਕੈਟਾਗਰੀ ਦਾ ਸਮਝਣਗੇ? ਅਸਲ 'ਚ ਇਹਨਾਂ ਭੋਲੇ ਲੋਕਾਂ ਨੂੰ ਇਸ ਗੱਲ ਦਾ ਮਤਲਬ ਹੀ ਨਹੀਂ ਪਤਾ। ਅੱਛਾ। ਇਹ ਕੱਲੀ ਗ੍ਰੇ ਪ੍ਰਾਈਡ ਵਾਲਿਆਂ ਦੀ ਰੈਲੀ ਨਹੀਂ ਆ, ਇਹ ਸਾਰੀ L G B T community ਦੀ ਰੈਲੀ ਆ। L G B T? ਹੁਣ ਇਹ ਕਿਹੜੀ ਬਿਮਾਰੀ ਆ? ਇਹ ਕੋਈ ਬਿਮਾਰੀ ਨਹੀਂ ਆ, ਅਸਲ 'ਚ ਇਹਨੂੰ ਸਮਝਣ ਦੀ ਲੋੜ ਆ। L ਮਤਲਬ ਲੈਸਬੀਅਨ, G ਮਤਲਬ ਗੇ, B ਮਤਲਬ ਬਾਇਸੈਕਸੁਅਲ ਤੇ T ਮਤਲਬ ਟਰਾਂਸਜੈਂਡਰ। ਲੈਸਬੀਅਨ ਉਹ ਹੁੰਦੀਆਂ ਜਿਹੜੀਆਂ ਕੁੜੀਆਂ ਕੁੜੀਆਂ ਦੇ ਨਾਲ ਰਹਿੰਦੀਆਂ, ਗੇ ਮਤਲਬ ਮੁੰਡੇ ਮੁੰਡਿਆਂ ਦੇ ਨਾਲ ਰਹਿੰਦੇ ਆ, ਬਾਇਸੈਕਸੁਅਲ ਮਤਲਬ ਜਿਨ੍ਹਾਂ ਨੂੰ ਦੋਵੇਂ ਹੀ ਚਾਹੀਦੇ ਹੁੰਦੇ ਆ, T ਮਤਲਬ ਟਰਾਂਸਜੈਂਡਰ, ਜਿਹੜੇ ਹੁੰਦੇ ਤੇ ਮੁੰਡੇ ਕੁੜੀ ਆ ਪਹਿਲਾਂ, ਬਾਅਦ ਚ ਆਪਰੇਸ਼ਨ ਕਰਾ ਕੇ ਉਹ ਆਪਣੇ ਆਪ ਨੂੰ ਬਦਲ ਲੈਂਦੇ ਆ। ਤੇ ਇੱਥੇ ਜਾਣ ਦਾ ਆਪਾਂ ਨੂੰ ਫਾਇਦਾ ਹੀ ਫਾਇਦਾ। ਘੋੜਿਆਂ ਮੱਝਾਂ ਦੀ ਮੰਡੀ ਲੱਗਦੀ ਆ, ਟਰੈਕਟਰਾਂ ਕਾਰਾਂ ਦੀ ਮੰਡੀ ਲੱਗਦੀ ਆ। ਜਿਹੜੇ ਉਹਨਾਂ ਨੂੰ ਖਰੀਦਣ ਜਾਂਦੇ ਆ, ਉਹ ਡਰਾਈਵਰ ਹੁੰਦੇ ਆ ਕਿ ਜਾਂ ਉਹ ਮੱਝ ਘੋੜਾ ਬਣ ਜਾਂਦੇ ਆ ਜਾਂ ਕਾਰ ਟਰੈਕਟਰ ਬਣ ਜਾਂਦੇ ਆ? ਉਹਦਾ ਡਰਾਈਵਰ ਹੁੰਦਾ ਜਾਂ ਮਾਲਕ ਹੁੰਦਾ? ਬਸ ਉਸੇ ਤਰ੍ਹਾਂ ਹੀ ਇਸ ਰੈਲੀ ਦੇ ਵਿੱਚ ਜਾਣ ਨਾਲ ਆਪਣੇ ਵੀ ਦੁੱਖ ਟੁੱਟ ਜਾਣਗੇ। ਪੁੱਛ ਕਿੱਦਾਂ? ਉੱਥੇ ਬਹੁਤ ਸਾਰੀਆਂ ਲੈਸਬੀਅਨ ਤੇ ਬਾਇਸੈਕਸੁਅਲ ਕੁੜੀਆਂ ਆਈਆਂ ਹੋਣੀਆਂ, ਹੋ ਸਕਦਾ ਆਪਣੀ ਵੀ ਕਿਸਮਤ ਖੁੱਲ ਜਾਏ। ਪਰ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ। ਉਹ ਠੀਕ ਹੈ ਤੇਰੀ ਗੱਲ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਬਹੁਤ ਸਾਰੀਆਂ ਕੁੜੀਆਂ ਨੂੰ ਆਮ ਦੁਨੀਆ ਵਾਂਗੂ ਪੈਸੇ ਦਾ ਹੀ ਲਾਲਚ ਹੁੰਦਾ ਆ। ਜਦੋਂ ਵਿਆਹ ਜਾਂ ਰਿਸ਼ਤਾ ਹੋਣਾ ਹੁੰਦਾ, ਉਦੋਂ ਵੀ ਇਹੀ ਪੁੱਛਦੇ ਆ, ਮੁੰਡਾ ਸਰਕਾਰੀ ਨੌਕਰੀ ਕਰਦਾ, ਮੁੰਡੇ ਦੀ ਜ਼ਮੀਨ ਕਿੰਨੀ ਆ, ਮੁੰਡਾ ਬਾਹਰ ਪੱਕਾ ਹੋਇਆ, ਜਾਂ ਮੁੰਡੇ ਦਾ ਕੋਈ ਵੱਡਾ ਬਿਜ਼ਨਸ ਆ, ਜਾਂ ਕਿਸੇ ਹੋਰ ਤਰੀਕੇ ਮੁੰਡਾ ਅਮੀਰ ਹੋਣਾ ਚਾਹੀਦਾ ਆ। ਤੂੰ ਕਦੀ ਸੁਣਿਆ ਕਿਸੇ ਕੁੜੀ ਦੇ ਸੁਪਨੇ ਦੇ ਵਿੱਚ ਮਜ਼ਦੂਰ ਜਾਂ ਰਿਕਸ਼ੇ ਵਾਲਾ ਆਇਆ ਹੋਵੇ? ਹਾਂ, ਇਹ ਤੇ ਗੱਲ ਤੇਰੀ ਠੀਕ ਆ। ਅੱਜ ਤੱਕ ਕਦੀ ਇਹ ਵੀ ਗਾਣਾ ਨਹੀਂ ਸੁਣਿਆ, ਮੇਰੇ ਸੁਪਨੇ 'ਚ ਆਉਂਦਾ ਆ ਨੀ ਦਿਹਾੜੀ ਮਜ਼ਦੂਰ, ਵੇਖੀਂ ਕਿਤੇ ਗਵਾਂਢਣੀ ਹਾਈ ਕਰਦੀ ਨਾ ਦੂਰ। ਕੁੜੀਆਂ ਨੂੰ ਹਮੇਸ਼ਾ ਹੀ ਕਾਰ, ਥਾਰ ਤੇ ਬੁਲਟ ਵਾਲੇ, ਗੱਡੀਆਂ ਵਾਲੇ ਮੁੰਡੇ ਪਸੰਦ ਆਉਂਦੇ ਆ। ਕਦੀ ਤੂੰ ਇਹ ਗਾਣਾ ਸੁਣਿਆ, ਜਦੋਂ ਤੂੰ ਮੈਨੂੰ ਆਪਣੇ ਰਿਕਸ਼ੇ ਤੇ ਬਿਠਾ ਲਿਆ, ਮੇਰਾ ਦਿਲ ਹੀ ਕੱਢ ਕੇ ਲੈ ਗਿਆ ਮੇਰੇ ਸਾਲਿਆ, ਜਦੋਂ ਵੀ ਧਰਦਾ ਪੈਡਲ ਉੱਤੇ ਪੰਬ ਮੁੰਡਾ, ਆਈ ਜਾਨ ਮੇਰੀ ਨੂੰ ਪਾਉਂਦਾ ਸੱਚੀ ਜੱਬ ਮੁੰਡਾ।
ਪੈਸੇ ਤੇਰੇ ਕੋਲ ਹੈਗੇ ਆ, ਗਈ ਫੋਨ ਵੀ ਤੇਰੀ ਜੇਬ ਦੇ ਵਿੱਚ ਆ। ਤੂੰ ਸੋਚ ਉੱਥੇ ਆਪਣਾ ਕਿੰਨਾ ਟੌਰ ਬਣੂਗਾ ਜਦੋਂ ਆਪਣੇ ਇੱਕ ਹੱਥ ਦੇ ਵਿੱਚ ਜੈਡ ਬੁੱਲ, ਦੂਜੇ ਹੱਥ ਦੇ ਵਿੱਚ ਗਈ ਫੋਨ, ਜੇਬ ਦੇ ਨਾਲ ਲਮਕਦੀ ਹੋਊਗੀ ਜਦੋਂ ਚਾਬੀ, ਆਪੇ ਕੋਈ ਕੁੜੀ ਭੱਜ ਭੱਜ ਕੇ ਆਊਗੀ, ਬਣ ਜੂ ਤੇਰੀ ਭਾਬੀ। ਪੈਂਤੀ ਸੌ ਰੁਪਈਆ ਵੀ ਹੈਗਾ ਆ ਤੇ ਗਈ ਫੋਨ ਵੀ ਹੈਗਾ ਆ, ਪਰ ਗੱਡੀ ਦਾ ਇੰਤਜ਼ਾਮ ਕਿੱਥੋਂ ਕਰਨਾ, ਉਹ ਨਹੀਂ ਹੋ ਸਕਦਾ। ਹੂੰ ਸੋਚਦਾ ਕੀ ਆ, ਗੱਡੀ ਦਾ ਇੰਤਜ਼ਾਮ ਹੋ ਸਕਦਾ। ਰੱਤੇ ਨੇ ਥੋੜੇ ਚਿਰ ਪਹਿਲਾਂ ਕਬਾੜ ਜੀ ਗੱਡੀ ਲਈ ਆ, ਤੂੰ ਜਾ ਕੇ ਉਹਦੇ ਕੋਲ ਗੱਡੀ ਮੰਗ। ਪਰ ਰੱਤਾ ਆਪਾਂ ਨੂੰ ਗੱਡੀ ਕਿਉਂ ਦਊਗਾ? ਹੂੰ ਹੂੰ ਕਦੀ ਸੋਚਿਆ? ਉਹ ਠੀਕ ਆ, ਉਹਦੇ ਤਾਰ ਲਾਉਣ ਨੂੰ ਕਦੀ ਪਲਾਸ ਨਹੀਂ ਦਿੰਦਾ, ਪਰ ਉਹ ਹੈ ਤੇ ਆਪਣੇ ਵਾਂਗੂ ਛੜਾ ਹੀ ਆ ਨਾ। ਉਹਨੂੰ ਤੂੰ ਜਾ ਕੇ ਲਾਲਚ ਦੇ ਵੀ ਤੇਰਾ ਵੀ ਰਿਸ਼ਤਾ ਕਰਾ ਦਾਂਗੇ, ਵੇਖੀ ਕਿੱਦਾਂ ਮੰਨਦਾ। ਚਾਬੀ ਛੱਡ, ਤੈਨੂੰ ਧੋ ਧੋ ਕੇ ਵੀਲ ਟਾਇਰ ਸਾਫ਼ ਨਾ ਕਰਕੇ ਦਊ ਤੇ ਮੇਰਾ ਨਾਂ ਬਦਲ ਦੀ। ਠੀਕ ਆ, ਹੁਣ ਤੂੰ ਜਾ ਤੇ ਗੱਡੀ ਲੈ ਕੇ ਆ ਤੇ ਦੋ ਵਜੇ ਚੱਲੀਏ, ਫਿਰ ਉੱਥੇ ਜਾ ਕੇ ਚੱਲ ਮੋਡ ਔਨ ਕਰੀਏ। ਅੱਛਾ, ਦੋ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ, ਹੂੰ ਮਤਲਬ ਪੂਰਾ ਇੰਜੋਏ, झूमेंगे, नाचेंगे, गाएंगे, ऐश करेंगे और क्या। ਠੀਕ ਹੈ, ਮੈਂ ਜਾਣਾ ਰੱਤੇ ਕੋਲੋਂ ਕਿਸੇ ਤਰੀਕੇ ਚਾਬੀ ਲੈ ਕੇ ਆਉਣਾ, ਫਿਰ ਚੱਲਦੇ ਹਾਂ ਆਪਾਂ ਦੋ ਵਜੇ ਤੱਕ ਰਾਤ ਪੂਰਾ। ਠੀਕ ਹੈ, ਓਕੇ। ਕੀ ਹਾਲ ਹੈ ਰਤਿਆ? ਕੀ ਕਰੀ ਜਾਨਾ?
ਉਹ ਠੀਕ ਆ, ਕਮਾਦ ਦਾ ਜੂਸ ਕੱਢਣ ਲੱਗਾ। ਤੈਨੂੰ ਨਹੀਂ ਦੀਦਾ ਵੀ ਤੋਰੀਆ ਸਰੋਂ ਝਾੜਨ ਲੱਗਾ ਆ?
ਆ ਮੇਰਾ ਮਤਲਬ ਹੈ ਉਹ ਤਾਂ ਦੀਦਾ ਮੈਨੂੰ, ਉਹ ਕੰਮ ਪੈ ਗਿਆ ਤੇਰੇ ਨਾਲ ਇੱਕ ਜ਼ਰੂਰੀ, ਤੂੰ ਹੀ ਕਰ ਸਕਦਾ।
ਕੋਈ ਕੰਮ ਹੀ ਹੋਣਾ ਆ ਤਾਂ ਹੀ ਰੱਤਾ ਭਾ ਚੇਤਾ ਆਇਆ, ਉਦਾਂ ਤੁਹਾਨੂੰ ਕਿੱਥੇ ਹਾਲ ਪੁੱਛਣ ਦਾ ਟਾਈਮ।
ਗੱਡੀ ਚਾਹੀਦੀ ਆ ਤੇਰੀ ਇੱਕ ਦਿਨ ਲਈ।
ਕੀ ਕਰਨੀ ਆ ਗੱਡੀ? ਆ ਕੀ ਗੱਲ ਹੋ ਗਈ ਆ?
ਉਹ ਖਾ ਖਾ ਖੀਰੇ ਟੀਂਡੇ ਨੂੰ ਟੱਟੀਆਂ ਉਲਟੀਆਂ ਲੱਗ ਗਈਆਂ ਤੇ ਦੋ ਵਜੇ ਡਾਕਟਰ ਨੇ ਬਹਿਣਾ ਤੇ ਗੱਡੀ ਤੇਰੀ ਚਾਹੀਦੀ ਆ, ਉਹਨੂੰ ਲੈ ਕੇ ਜਾਣਾ।
ਅੱਛਾ, ਉਹ ਦਿਨ ਭੁੱਲ ਗਿਆ ਮੈਂ ਜਦੋਂ ਮੈਂ ਗੱਡੀ ਲਈ ਸੀ ਤੇ ਤੂੰ ਮੈਨੂੰ ਆਨਾ ਵੀ ਗਈ ਫੋਨ ਲੈ ਲਾ। ਆ ਜਿਹੜਾ ਤੇਰੇ ਕੋਲ ਗਈ ਫੋਨ ਆ ਕਿੰਨੇ ਦਾ? ਆਹ ਇੱਕ ਲੱਖ ਸੱਤਰ ਹਜ਼ਾਰ ਦਾ, ਤੇ ਉਹ ਗੱਡੀ ਆਈ ਆ ਨੱਬੇ ਹਜ਼ਾਰ ਦੀ। ਜੇ ਮੇਰੀ ਗੱਲ ਸੁਣ, ਹੁਣ ਜਿੱਦਾਂ ਤੂੰ ਮੈਨੂੰ ਆਨਾ ਵੀ ਟਿੰਡੇ ਦੀ ਸਿਹਤ ਨਹੀਂ ਠੀਕ, ਤੇ ਕੀ ਤੂੰ ਹੁਣ ਟਿੰਡੇ ਨੂੰ ਗੱਡੀ ਤੇ ਚੜਾ ਕੇ ਜਾਂ ਲੈ ਕੇ ਜਾਣਾ ਕਿ ਜਾਂ ਗਈ ਫੋਨ ਦੇ ਉੱਤੇ ਚੜਾਏਂਗਾ?
ਉਹਦੀ ਵਿਚਾਰੇ ਦੀ ਮੰਮੀ ਵੀ ਇਕੱਲੀ ਆ।
ਆਇਆ ਅੱਛਾ, ਇੱਕ ਤਾਂ ਸਪਰੇਅ ਬੜੀ ਮਾਰਦੇ ਤਾਂ ਕਰਕੇ ਵੀ ਪੇਟ ਛੇਤੀ ਖਰਾਬ ਹੋ ਜਾਂਦੇ ਆ। ਕਿਤੇ ਹੋਰ ਤੇ ਨਹੀਂ ਕਿਸੇ ਪਾਸੇ ਜਾਣਾ?
ਉਹ ਨਹੀਂ ਨਹੀਂ, ਅਸੀਂ ਕਿੱਥੇ ਗਲਤ ਕੰਮ ਕਰਨ ਜਾਣਾ, ਨਾਲੇ ਲਾਗੇ ਉੱਥੇ ਕੋਈ ਮੰਡੀ ਲੱਗੀ ਆ, ਤੇਰੇ ਲਈ ਰਿਸ਼ਤਾ ਵੀ ਵੇਖ ਆਵਾਂਗਾ।
ਠੀਕ ਆ, ਠੀਕ। ਚਲੋ ਮੈਂ ਤਾਂ ਵੈਸੇ ਸ਼ੁਕਰ ਕਰਦਾ ਵੀ ਤੁਸੀਂ ਭਰਾਵਾ ਇੱਦਾਂ ਕੋਈ ਆਂਢ ਗੁਆਂਢ ਦੀ ਕੋਈ ਸੁਰਤ ਰੱਖਦੇ, ਕੋਈ ਆਪਣੇ ਮਾਂ ਪਿਓ ਦਾ ਫਿਕਰ ਕਰਦੇ। ਨਹੀਂ ਤਾਂ ਹੁਣ ਸਰਕਾਰ ਨਸਲ ਕੁਸ਼ੀ ਕਰਨ ਨੂੰ ਹੋਈ ਆ, ਪਤਾ ਨਹੀਂ ਇਹ ਕਰੇਲੀ ਜਿਹੀ ਹੋਣੀ ਸੀ ਉਹ ਉਹ ਮਾਮੇ ਆਪਣੇ ਪੁੱਠੇ ਸਿੱਧੇ ਕੰਮਾਂ ਨੂੰ ਆਜ਼ਾਦੀ ਸਮਝੀ ਜਾਂਦੇ ਜੀ, ਸਾਨੂੰ ਆਜ਼ਾਦੀ ਮਿਲ ਗਈ, ਅਸੀਂ ਬੜੇ ਪ੍ਰਾਈਡ ਆ। ਪਤਾ ਨਹੀਂ ਕਾਹਦੀ ਪ੍ਰਾਈਡ ਪ੍ਰਾਈਡ ਜੀ ਕਹਿੰਦੇ।
ਅੱਛਾ, ਹੂੰ ਤੈਨੂੰ ਵੀ ਪਤਾ ਉਹ ਰੈਲੀ ਦਾ? ਹੂੰ
ਉਹਦਾ ਹੀ ਚਲੋ ਚੰ- ਚੰਗਾ ਕਰਦਾ, ਉਹ ਸ਼ਹਿਰ ਵਾਲਿਆਂ ਕੈਂਸਲ ਕਰਾਤੀ ਆ। ਮੈਨੂੰ ਤਾਂ ਕਈ ਵਾਰ ਸਰਕਾਰਾਂ ਤੇ ਸ਼ੱਕ ਹੁੰਦਾ, ਇਹ ਮੈਂ ਸਾਡੀ ਨਾ ਨਸਲ ਕੁਸ਼ੀ ਕਰਨ ਨੂੰ ਤਿਆਰ ਹੋਈ ਆ ਵੀ ਪੰਜਾਬ 'ਚ ਕੋਈ ਮਰਦ ਰਹਿ ਹੀ ਨਾ ਜਾਵੇ। ਜਿਹੜੇ ਹੈਗੇ ਵੀ ਆ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਜੇ ਕੋਈ ਬੰਦਾ ਹੱਕ ਸੱਚ ਦੀ ਗੱਲ ਕਰਦਾ ਆ। ਤੇ ਬਾਕੀ ਜਿਹੜੀ ਰਹਿੰਦ ਖੂੰਹਦ ਕਸਰ ਆ, ਮਿਲਾਵਟ ਕਰਕੇ ਆਹ ਕੁਛ ਸਪਰੇਆਂ ਸਪਰੂਆਂ ਮਾਰ ਕੇ ਬੰਦਿਆਂ ਦੀ ਤਾਂ ਮੈਂ ਕਹਿੰਦਾ ਜੂਨ ਖਰਾਬ ਕਰਤੀ ਆ। ਇੱਥੇ ਹੋਰ ਹੀ ਕੋਈ ਆ ਕੇ ਵਸਣੇ ਆ।
ਠੀਕ ਆ ਭਾਰਤਿਆ। ਹੂੰ ਇਹ ਨਸਲ ਕੁਸ਼ੀ ਵਾਲੀਆਂ ਗੱਲਾਂ ਤਾਂ ਮੈਂ ਕਦੀ ਸੋਚੀਆਂ ਨਹੀਂ। ਹੂੰ? ਪਤਾ ਨਹੀਂ ਸਰਕਾਰਾਂ ਵੀ ਕਿਹੜੇ ਟੀਕੇ ਲਾਈ ਜਾਂਦੀਆਂ ਲੋਕਾਂ ਨੂੰ। ਅੱਜ ਕੱਲ੍ਹ ਪਹਿਲਾਂ ਵਾਲੀਆਂ ਅਣਖਾਂ ਰਹਿ ਹੀ ਨਹੀਂ ਗਈਆਂ। ਹੂੰ? ਹਰ ਕੋਈ ਕੰਜਰਪੁਣੇ 'ਚ ਹੀ ਪੈ ਗਿਆ। ਹੂੰ?
ਹੁਣ ਲੈ ਕੇ ਨਹੀਂ ਜਾਣੀ ਗੱਡੀ?
ਨਾ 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 ਨਾ, ਹੂੰ, ਰਹਿਣ ਦੇ ਚਾਬੀ, ਨਹੀਂ ਚਾਹੀਦੀ ਗੱਡੀ।
ਕੀ ਹੋ ਗਿਆ?
ਇੱਥੋਂ ਹੀ ਦਵਾਈ ਦਵਾ ਲੈਂਦੇ ਆ ਟਿੰਡੇ ਨੂੰ। ਹੂੰ?
ਉਹ ਭਰਾਵਾ ਲੈ ਜਾ, ਜੇ ਕੋਈ ਜ਼ਿਆਦਾ ਸੀਰੀਅਸ ਕੇਸ ਲੈ ਜਾ ਗੱਡੀ, ਮੈਂ ਮਨਾ ਨਹੀਂ ਕਰਦਾ।
ਹੂੰ, ਚੱਲਦਾ ਮੈਂ। ਹੂੰ।
ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ, ਮੈਂ ਵੀ ਆਉਣਾ ਘੜੀ ਨੂੰ।
ਓਏ ਭੋਰਤੀ ਓਏ, ਫਿੱਟੇ ਮੂੰਹ।